ਸਵਾਗਤ ਹੈ ਕਿਸਾਨ ਵੀਰੋ Mini Panjab ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਸੀਲ ਬਰਡ। ਆਪਾਂ ਦਿਖਾਉਣਾ ਤੁਹਾਨੂੰ ਅਸੀਲ। ਆਪਣੀ ਮੁਰਗੀ ਨੇ ਬੱਚੇ ਕੱਢ ਲਏ, ਆਪਾਂ ਦਿਖਾਉਣਾ ਤੁਹਾਨੂੰ। ਆਹ ਦੇਖੋ ਗਾਇਸ, ਆਹ ਮੁਰਗੀ ਨੇ ਕੱਢੇ ਨੇ ਜੀ ਬੱਚੇ, ਪੂਰੇ ਟੌਪ ਕੁਆਲਿਟੀ ਦੇ ਅਸੀਲ ਨੇ। ਦੇਖੋ ਤੁਸੀਂ, ਕੁਆਲਿਟੀ ਦੇਖੋ ਬੱਚੇ ਦੀ। ਆਹ ਮੁਰਗੀ ਹੈ। ਆ ਗਿਆ ਜੀ ਆਪਣਾ ਡਾਕੂ। ਤੇ ਗਾਇਜ਼, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਇਹਨਾਂ ਦੀ ਗਰੋਥ ਦੀ ਵੀਡੀਓ ਦੇਖਿਓ ਤੁਸੀਂ। ਆਪਣੇ ਵੀਡੀਓ ਆਇਆ ਕਰਨਗੇ ਹੁਣ ਇਹ ਚੈਨਲ ਤੇ ਡੇਲੀ। ਤੇ ਜੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਅਸੀਲ ਮੁਰਗੇ। ਮੁਰਗੀ ਹੈ, ਮੁਰਗੀ ਨਾਲ ਛੱਡ ਰੱਖੀ ਆ, ਆਂਡੇ ਤੇ ਆ ਰਹੀ ਹੈ। ਦੇਖੋ ਜੀ, ਹੈ ਨਾ ਪੂਰੀ ਟੌਪ ਕੁਆਲਿਟੀ। ਆਂਡੇ ਦੇ ਰਹੀ ਹੈ, ਇਹਦੇ ਦੋ ਆਂਡੇ ਹੋ ਗਏ ਜੀ। ਆਪਾਂ ਇਹਨੂੰ ਵੀ ਸੇਵਾ ਬਿਠਾਵਾਂਗੇ ਜਦੋਂ ਆਂਡੇ ਪੂਰੇ ਹੋ ਗਏ। ਆਪਣੀ ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਧੰਨਵਾਦ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਡੇਲੀ ਵੀਡੀਓ ਆਇਆ ਕਰਨਗੀਆਂ ਚੈਨਲ ਤੇ, ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ। ਧੰਨਵਾਦ ਜੀ।